ਸਰਕਾਰ ਦੇ ਵੱਡੇ ਫੈਸਲੇ ਤੋਂ ਬਾਅਦ ਸੋਨਾ ਹੋਇਆ ਸਸਤਾ, ਸੋਨਾ ਖਰੀਦਣ ਵਾਲਿਆਂ ਦੀ ਹੋਈ ਚਾਂਦੀ। ਜਾਣੋ ਕਿੰਨਾ ਘਟਿਆ ਸੋਨੇ ਦਾ ਰੇਟ। ਸੋਨਾ ਖਰੀਦਣ ਵਾਲਿਆਂ ਲਈ ਵੱਡੀ ਖੁਸ਼ਖਬਰੀ। ਸੋਨਾ ਖਰੀਦਣ ਵਾਲਿਆਂ ਲਈ ਖੁਸ਼ਖਬਰੀ ਹੈ। ਦੇਸ਼ ਵਿੱਚ ਲਗਾਤਾਰ ਤੀਸਰੀ ਵਾਰ ਮੋਦੀ ਸਰਕਾਰ ਦੇ ਪਹਿਲੇ ਬਜਟ 'ਚ ਤੇਈ ਜੁਲਾਈ ਨੂੰ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਸੋਨੇ ਚਾਂਦੀ ਤੇ ਕਸਟਮ ਡਿਊਟੀ 'ਚ ਕਟੌਤੀ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਸੋਨਾ ਸਸਤਾ ਹੋ ਗਿਆ। ਸੋਨੇ ਦੀ ਵਿਕਰੀ 'ਚ ਤੇਜ਼ੀ ਵੇਖਣ ਨੂੰ ਮਿਲੀ ਹੈ। ਕ੍ਰਿਸਲ ਦੀ ਤਾਜ਼ਾ ਰਿਪੋਰਟ ਮੁਤਾਬਕ ਸੋਨੇ ਦੀ ਵਿਕਰੀ ਤੋਂ ਗਹਿਣੇ ਬਣਾਉਣ ਵਾਲਿਆਂ ਦੀ ਆਮਦਨ ਚਾਲੂ ਵਿੱਤੀ ਸਾਲ ਦੋ 'ਚ ਬਾਈ ਤੋਂ ਪੱਚੀ ਫੀਸਦੀ ਵੱਧ ਸਕਦੀ ਹੈ। ਕ੍ਰਿਸਟਲ ਨੇ ਗਹਿਣਿਆਂ ਦੇ ਮਾਲੀਏ ਵਿੱਚ ਬਾਈ ਤੋਂ ਪੱਚੀ ਪਰਸੈਂਟ ਦੇ ਉਛਾਲ ਦੀ ਭਵਿੱਖਬਾਣੀ ਕੀਤੀ ਹੈ, ਜਦੋਂ ਕਿ ਇਸ ਤੋਂ ਪਹਿਲਾਂ ਚਾਲੂ ਵਿੱਤੀ ਸਾਲ ਦੋ ਹਜ਼ਾਰ ਚੌਵੀ ਪੱਚੀ ਲਈ ਇਹ ਅਨੁਮਾਨ ਸਤਾਰਾਂ ਉੱਨੀ ਪ੍ਰਤੀਸ਼ਤ ਸੀ। ਭਾਵ ਸਰਕਾਰ ਦੇ ਸੋਨੇ ਦੇ ਰੇਟ ਘਟਾਉਣ ਦੇ ਫੈਸਲੇ ਤੋਂ ਬਾਅਦ ਇਸ ਵਿੱਚ ਸੋਧ ਕਰਕੇ ਪੰਜ ਸੌ ਛੇ ਸੌ ਅੰਕਾਂ ਦਾ ਵਾਧਾ ਕੀਤਾ ਗਿਆ। ਦੱਸ ਦਈਏ, ਕੇਂਦਰੀ ਬਜਟ ਵਿੱਚ gold ਸਿਲਵਰ ਕਸਟਮ ਡਿਊਟੀ ਵਿੱਚ ਲਗਭਗ ਨੌ ਸੌ ਆਧਾਰ ਅੰਕ ਦੀ ਕਟੌਤੀ ਤੋਂ ਬਾਅਦ ਉਛਾਲ ਆਇਆ। ਇਸ ਤੋਂ ਪਹਿਲਾਂ ਸੋਨੇ ਤੇ ਚਾਂਦੀ ਤੇ ਪੰਦਰਾਂ ਫੀਸਦੀ ਕਸਟਮ ਡਿਊਟੀ ਸੀ, ਜਿਸ ਨੂੰ ਘਟਾ ਕੇ ਛੇ ਫੀਸਦੀ ਕਰ ਦਿੱਤਾ ਗਿਆ। ਬਜਟ ਤੋਂ ਬਾਅਦ ਸੋਨੇ ਦੀ ਕੀਮਤ 'ਚ ਅਚਾਨਕ ਵੱਡੀ ਗਿਰਾਵਟ ਆਈ ਹੈ। ਬਜਟ ਵਾਲੇ ਦਿਨ ਹੀ ਇਹ ਚਾਰ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਸਸਤਾ ਹੋ ਗਿਆ ਸੀ ਤੇ ਉਸ ਤੋਂ ਬਾਅਦ ਕਈ ਦਿਨਾਂ ਤੱਕ ਸੋਨੇ ਦੀ ਕੀਮਤ 'ਚ ਗਿਰਾਵਟ ਰਹੀ ਤੇ ਹੁਣ ਇਹ ਸਤਾਹਠ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਦੇ ਕਰੀਬ ਪਹੁੰਚ ਗਿਆ। ਇਸ ਤੋਂ ਪਹਿਲਾਂ ਕੀਮਤ ਚੁਹੱਤਰ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਤੋਂ ਉੱਪਰ ਸੀ। ਹਾਲਾਂਕਿ ਅਗਸਤ ਮਹੀਨੇ 'ਚ ਸੋਨੇ ਦੀ ਕੀਮਤ 'ਚ ਫਿਰ ਵਾਧਾ ਹੋਇਆ ਤੇ ਹਾਲੇ ਵੀ ਹੁਣ ਤੱਕ ਦੇ ਉੱਚ ਪੱਧਰ ਤੇ ਸਸਤਾ ਵਿਕ ਰਿਹਾ। ਕ੍ਰਿਸਟਲ ਦੀ ਰਿਪੋਰਟ ਵਿੱਚ ਕਿਹਾ ਗਿਆ ਹੈ ਕਿ ਕਸਟਮ ਡਿਊਟੀ 'ਚ ਵੱਡੀ ਕਟੌਤੀ ਗਹਿਣਾ ਉਦਯੋਗ ਲਈ ਚੰਗੇ ਸਮੇਂ ਤੇ ਕੀਤੀ ਗਈ ਹੈ। ਸੋਨੇ ਦੇ ਰਿਟੇਲਰ ਵਿਆਹ ਤੇ ਤਿਉਹਾਰਾਂ ਦੇ ਸੀਜ਼ਨ 'ਚ ਰੁੱਝੇ ਹੋਏ ਨੇ। ਸੋਨੇ ਦੀ ਕੀਮਤ 'ਚ ਗਿਰਾਵਟ ਕਾਰਨ ਖੁਦਰਾ ਵਿਕਰੇਤਾ ਆਪਣੇ ਸਟਾਕ ਨੂੰ ਪੰਜ ਫੀਸਦੀ ਤੱਕ ਵਧਾ ਸਕਦੇ ਨੇ। ਰਿਪੋਰਟ ਵਿੱਚ ਇਹ ਵੀ ਅੰਦਾਜ਼ਾ ਲਗਾਇਆ ਗਿਆ ਕਿ ਹਾਲਾਂਕਿ ਸੋਨਾ ਫਿਲਹਾਲ ਸਸਤਾ ਹੋ ਰਿਹਾ ਹੈ, ਪਰ ਇਸ 'ਚ ਵਾਧਾ ਹੋਣ ਦੇ ਸੰਕੇਤ ਮਿਲ ਰਹੇ ਨੇ, ਜਿਸ ਕਾਰਨ ਵਿਆਹ ਦੇ ਤਿਉਹਾਰਾਂ ਦੇ ਸੀਜ਼ਨ 'ਚ ਗਹਿਣਿਆਂ ਦੇ ਮੁਨਾਫੇ 'ਚ ਉਛਾਲ ਆ ਸਕਦਾ ਹੈ। ਇਹ ਰਿਪੋਰਟ ਅਠਵੰਜਾ ਜਿਊਲਰਾਂ ਨਾਲ ਕੀਤੇ ਗਏ ਵਿਸ਼ਲੇਸ਼ਣ ਦੇ ਆਧਾਰ ਤੇ ਤਿਆਰ ਕੀਤੀ ਗਈ ਹੈ। ਇਹ ਇਸ ਸੰਗਠਿਤ ਖੇਤਰ ਦੇ ਮਾਲੀਏ ਵਿੱਚ ਇੱਕ ਤਿਹਾਈ ਯੋਗਦਾਨ ਪਾਉਂਦੇ ਨੇ। ਇਸ ਵਿੱਚ ਕਿਹਾ ਗਿਆ ਹੈ ਕਿ ਸੋਨੇ ਦੀਆਂ ਕੀਮਤਾਂ ਵਿੱਚ ਅਚਾਨਕ ਗਿਰਾਵਟ ਨਾਲ ਮੌਜੂਦਾ ਸਟਾਕ ਤੇ ਇਨਵੈਂਟਰੀ ਦਾ ਨੁਕਸਾਨ ਹੋ ਸਕਦਾ ਹੈ, ਪਰ ਇਹ ਘਾਟੇ ਦੀ ਭਰਪਾਈ ਅੱਗੇ ਬਿਹਤਰ ਮੰਗ ਹੋਣ ਦੀ ਉਮੀਦ ਹੈ। ਪਿਛਲੇ ਕਾਰੋਬਾਰੀ ਦਿਨ ਮਲਟੀ ਕਮੋਡਿਟੀ ਐਕਸਚੇਂਜ ਤੇ ਸੋਨੇ ਦੀਆਂ ਕੀਮਤਾਂ 'ਚ ਗਿਰਾਵਟ ਵੇਖਣ ਨੂੰ ਮਿਲੀ। ਇਹ ਇਕਹੱਤਰ ਹਜ਼ਾਰ ਪੰਜ ਸੌ ਅਠੱਤੀ ਰੁਪਏ ਪ੍ਰਤੀ ਦਸ ਗ੍ਰਾਮ ਤੇ ਆ ਗਿਆ ਸੀ। ਘਰੇਲੂ ਬਾਜ਼ਾਰ ਵਿੱਚ ਦਰਾਂ ਦੀ ਗੱਲ ਕਰੀਏ ਤਾਂ ਆਈ ਬੀ ਜੀ ਏ ਵੈਬਸਾਈਟ ਮੁਤਾਬਕ ਚੌਵੀ ਕੈਰਟ ਦਸ ਗ੍ਰਾਮ ਸੋਨੇ ਦੀ ਕੀਮਤ ਇਕਹੱਤਰ ਹਜ਼ਾਰ ਤਿੰਨ ਸੌ ਅੱਸੀ ਰੁਪਏ, ਬਾਈ ਕੈਰਟ ਸੋਨੇ ਦੀ ਕੀਮਤ ਉਣਹੱਤਰ ਹਜ਼ਾਰ ਛੇ ਸੌ ਸੱਠ ਰੁਪਏ ਪ੍ਰਤੀ ਦਸ ਗ੍ਰਾਮ, ਵੀਹ ਕੈਰਟ ਸੋਨੇ ਦੀ ਕੀਮਤ ਤਰੇਹਠ ਹਜ਼ਾਰ ਪੰਜ ਸੌ ਤੀਹ ਰੁਪਏ ਦਸ ਗ੍ਰਾਮ ਤੇ ਅਠਾਰਾਂ ਕੈਰਟ ਸੋਨੇ ਦੀ ਕੀਮਤ ਸਤਵੰਜਾ ਹਜ਼ਾਰ ਅੱਠ ਸੌ ਵੀਹ ਰੁਪਏ ਪ੍ਰਤੀ ਦਸ ਗ੍ਰਾਮ ਤੇ ਆ ਗਈ ਹੈ। Bureau report, scroll Punjab.